ਤਗੜਾ ਗਾਹਕ ਵਾਲੇ ਲੱਗੀ ਜਾਂਦੇ ਆ ਮੱਝ ਤੇ। ਉਹ ਕਹਿੰਦਾ ਮੈਂ ਲੈਣੀ ਆ, ਉਹ ਕਹਿੰਦਾ ਮੈਂ ਲੈਣੀ ਆ। ਮੁੱਲ ਹੀ ਢਾਈ ਲੱਖ ਕਰਿਆ ਉਹਨੇ, ਦੋ ਪੈਂਤੀ ਲਾਈ ਜਾਂਦੇ ਆ, ਦੇਈ ਜਾਂਦੇ ਆ ਉਹਨੂੰ। ਮੁੱਲ ਹੀ ਘੱਟ ਕਰਿਆ ਉਹਨੇ ਢਾਈ ਲੱਖ ਰੁਪਈਆ। ਲੈ ਵੀ ਦੋਸਤੋ, ਬਾਈ ਦੀਆਂ ਆਪਾਂ ਝੋਟੀਆਂ ਤੋਰ ਕੇ ਦਿਖਾਉਣੇ ਆ, ਬਹੁਤ ਸ਼ੌਕੀਨ ਝੋਟੀਆਂ ਗੀਆਂ। ਬਣੇ ਰਹੋ ਲਾਸਟ ਤੱਕ। ਪਹੁੰਚੇ ਆਪਾਂ ਰਾਮਪੁਰਾ ਪਸ਼ੂ ਮੰਡੀ ਤੇ, ਜਿਹੜੀ ਕਿ ਮਹੀਨੇ 'ਚ ਇੱਕ ਵਾਰੀ ਲੱਗਦੀ ਹੈ, ਇੱਕ ਤਰੀਕ ਨੂੰ ਅੱਜ ਇੱਕ ਚਾਰ ਦੋ ਹਜ਼ਾਰ ਪੱਚੀ। ਪਹਿਲੀ ਮੱਝ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਤੁਰਦੀ ਨੂੰ ਚੈੱਕ ਕਰ ਲਿਓ ਤੁਸੀਂ। ਬਾਡੀ ਬੂਡੀ ਬਣਤਰ ਦੀ ਬਹੁਤ ਸੋਹਣੀ ਆ, ਥਣ ਹਵਾਨਾ ਆਪਾਂ ਤੁਹਾਨੂੰ ਕੋਲੋਂ ਚੈੱਕ ਕਰਾ ਦਿਆਂਗੇ ਖੜੀ ਦਾ। ਕਿਰਾਂ ਤੁਸੀਂ ਤੁਰਦੀ ਚੈੱਕ ਕਰ ਲਿਓ ਹਨਾ, ਫੇਸ ਫੂਸ ਕੁਆਲਿਟੀ ਦੀ ਤੇ ਬਾਡੀ ਬਣਤਰ ਦੀ ਦੇਖੋ ਤੁਸੀਂ, ਬਹੁਤ ਸੋਹਣੀ ਹੈਗੀ। ਤੇ ਡਿਟੇਲ ਆਪਾਂ ਤੁਹਾਨੂੰ ਬਾਈ ਤੋਂ ਜੇ ਦੋ ਤਿੰਨ ਮੱਝਾਂ ਜਿਹੜੀਆਂ ਤੋਰ ਕੇ ਸਾਰੀਆਂ ਦੇ ਇਕੱਠਿਆਂ ਦੀ ਡਿਟੇਲ ਲੈ ਦਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਕਿੰਨੇ ਦੁੱਧ ਵਾਲੀਆਂ ਗੀਆਂ, ਕਿਹੋ ਜਿਹੇ ਪਸ਼ੂ ਬਾਈ ਜਿਹੜਾ ਘਰੇ ਰੱਖਦਾ ਗਾ, ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂਗੇ। ਜੇ ਕਿਸੇ ਭਰਾ ਨੇ ਲੈਣੇ ਆ ਤਾਂ ਬਾਈ ਤੋਂ ਤਸੱਲੀ ਨਾਲ ਘਰੇ ਚੋ ਕੇ ਦੋ ਡੰਗ ਤਸੱਲੀ ਨਾਲ ਜਿਹੜਾ ਲਿਆ ਸਕਦੇ ਹੋ ਹਨਾ। ਇੱਕ ਆਪਾਂ ਤੁਹਾਨੂੰ ਮੰਡੀ ਤੇ ਪਸ਼ੂ ਦਿਖਾਉਣੇ ਆਗੇ ਵੀ ਬਾਈ ਕੋਲੇ ਇਹੋ ਜਿਹੇ ਪਸ਼ੂ ਆ, ਵਪਾਰ ਦਾ ਕੰਮ ਆ ਜਾਂ ਘਰ ਦੇ ਪਸ਼ੂ ਆ, ਸਾਰੀ ਡਿਟੇਲ ਲਵਾਂਗੇ। ਥਣ ਹਵਾਨਾ ਤੁਸੀਂ ਇਧਰੋਂ ਸਾਈਡ ਤੋਂ ਜਿਹੜਾ ਚੈੱਕ ਕਰ ਸਕਦੇ ਹੋ, ਝੋਟੀ ਦਾ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ। ਬਾਈ ਦੂਜੀ ਵੀ ਆਪਣੀ ਆ, ਤੋਰ ਦਿਓ ਵੀ ਤੋਰ ਦੇ। ਲੈ ਵੀ ਦੂਜੇ ਨੰਬਰ ਆਈ ਤੋਰ ਕੇ ਦਿਖਾਉਣੇ ਤੁਹਾਨੂੰ ਡਿਟੇਲ। ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਤੁਹਾਨੂੰ ਬਾਈ ਤੋਂ ਆਪਾਂ ਵਪਾਰ ਦਾ ਕੰਮ ਹੋਇਆ ਹਨਾ, ਬਾਈ ਦਾ ਵਪਾਰ ਦਾ ਕੰਮ ਹੈਗਾ, ਤੇ ਤੁਹਾਨੂੰ ਪਸ਼ੂ ਤੋਰ ਕੇ ਦਿਖਾਉਣਾ। ਕਈ ਵਾਰੀ ਘਰੋਂ ਤੁਸੀਂ ਜਾ ਕੇ ਲਿਆ ਸਕਦੇ ਹੋ, ਪਿੰਡ ਤੇ ਜ਼ਿਲ੍ਹਾ ਤੁਹਾਨੂੰ ਸਾਰਾ ਪੁੱਛ ਕੇ ਦੇਵਾਂਗੇ ਨਾ, ਨੰਬਰ ਨੰਬਰ ਲੈ ਕੇ ਦੇਵਾਂਗੇ। ਆਹ ਦੂਜੇ ਨੰਬਰ ਆਈ ਝੋਟੀ ਹੈਗੀ, ਦੇਖੋ ਤੁਸੀਂ ਨਾ ਬੋਡੀ ਬਣਤਰ ਦੀ ਇਹ ਵੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਦੀ। ਤੇ ਡਿਟੇਲ ਲੈਣੇ ਆ ਬਾਈ ਤੋਂ, ਕਿਉਂਕਿ ਮੰਡੀ ਤੇ ਜਿਹੜੇ ਰੇਟ ਬਾਈਆਂ ਨੇ ਕਰਨੇ ਹੁੰਦੇ ਆਗੇ, ਮੂੰਹੋਂ ਮੰਗੇ ਕੋਈ ਨਹੀਂ ਦਿੰਦਾਗਾ। ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਤੇ ਥਣ ਹਵਾਨਾ ਨੂੰ ਇਹਨੂੰ ਵੀ ਆਰਡਰ ਬਹੁਤ ਸੋਹਣਾ ਲੱਗਿਆ ਹੋਇਆ ਝੋਟੀ ਨੂੰ। ਤੇ ਲੈਣੇ ਆ ਬਾਈ ਤੋਂ ਜਾਣਕਾਰੀ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਬਾਈ ਦਾ?
ਪਿੰਡ ਕਾਨੇ ਕੇ।
ਕਾਨੇ ਕੇ ਧਨੌਲੇ ਕੋਲੇ ਰਹਿ ਜਾਂਦਾ ਹਨਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਆਪਣਾ ਵਪਾਰ ਦਾ ਕੰਮ ਆ। ਕਿੰਨੇ ਕੁ ਪਸ਼ੂ ਹੁੰਦੇ ਆ ਬਾਈ ਪਹਿਲਾਂ ਤਾਂ ਇਹ ਦੱਸ?
ਤੇ ਅੱਠ ਨੌ ਮੈਸਾਂ ਜੀ।
ਅੱਠ ਨੌ ਆਪਣੇ ਕੋਲੇ ਹਰ ਵਕਤ ਹੁੰਦੇ ਆ। ਅੱਜ ਦੋ ਲੈ ਕੇ ਆਇਆ ਮੰਡੀ ਤੇ, ਇੱਕ ਤੀਜੀ ਉਹ ਆ ਗਈ।
ਤਿੰਨ, ਇੱਕ ਝੋਟੀ ਹੋ ਰਹੀ।
ਠੀਕ ਆ ਬਾਈ, ਜਿਹੜੀ ਪਹਿਲੇ ਨੰਬਰ ਤੇ ਤੋਰੀ ਆਪਾਂ ਇਹ, ਇਹਦੀ ਕੀ ਡਿਟੇਲ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਗਈ।
ਬਾਰਾਂ ਤੇਰਾਂ ਦਿਨਾਂ ਦੀ ਸੂਈ ਆ।
ਠੀਕ ਆ।
ਹਾਂਜੀ, ਦੁੱਧ ਹੈਗਾ ਸੋਲਾਂ ਕਿਲੋ ਇਹਦੇ।
ਸੋਲਾਂ ਕਿਲੋ।
ਬੱਚਾ ਕੀ ਹੈ? ਬੱਚਾ ਕੱਟਾ ਜੀ।
ਮਗਰ ਕੱਟਾ ਗਾ। ਤੇ ਰੇਟ ਦੀ ਗੱਲ ਆ ਜਾਂਦੀ ਆ ਬਾਈ, ਮੰਡੀ ਤੇ ਕੀ ਰੱਖਿਆ ਇੱਥੇ?
ਰੇਟ ਇਹਦਾ ਦੋ ਸੱਤਰ ਹੈ ਜੀ।
ਦੋ ਸੱਤਰ ਆ ਗਈ, ਕਿਉਂਕਿ ਰੇਟ ਤਾਂ ਕਰਨੇ ਪੈਂਦੇ ਆ ਹਨਾ। ਬਾਕੀ ਫੋਨ ਤੇ ਗੱਲਬਾਤ ਹੋ ਜਾਣਾ ਰੇਟ ਦੀ ਕਨਫਰਮ। ਠੀਕ ਆ, ਸੋਲਾਂ ਕਿਲੋ ਦੁੱਧ ਹੈਗਾ। ਘਰੋਂ ਜੇ ਕੋਈ ਵੀਡੀਓ ਦੇਖ ਕੇ ਘਰੇ ਜਾਂਦਾ ਕੋਈ ਤਸੱਲੀ ਨਾਲ ਚਵਾ ਕੇ ਦੋ ਡੰਗ ਹਨਾ। ਤੇ ਬਾਈ ਜਿਹੜੀ ਇਹ ਦੂਜੇ ਨੰਬਰ ਤੇ ਤੋਰੀ ਹੈਗੀ, ਇਹ ਕਿਵੇਂ?
ਹਾਂਜੀ, ਇਹ ਵੀ ਦੂਜਾ ਸੂਆ ਜੀ।
ਠੀਕ ਆ, ਇਹਨੂੰ ਕਹਿ ਅੱਠ ਨੌ ਦਿਨ।
ਸੂਈ ਨੂੰ ਹੋ ਗਿਆ ਅੱਠ ਨੌ ਦਿਨ ਜੀ।
ਬੱਚਾ ਇਹਦੇ ਮਾਰ ਵੀ ਕੱਟਾ ਕੱਟੀ?
ਮਾਰ ਵੀ ਕੱਟਾ ਜੀ।
ਠੀਕ ਆ, ਤੇ ਇਹਦੇ ਥੱਲੇ ਦੁੱਧ ਕਿੰਨਾ ਗਾ?
ਇਹਦੇ ਥੱਲੇ ਦੁੱਧ ਪੰਦਰਾਂ ਕਿਲੋ ਜੀ।
ਪੰਦਰਾਂ ਕਿਲੋ। ਠੀਕ ਆ, ਤੇ ਇਹਦਾ ਕੀ ਰੇਟ ਰੱਖਦਾ ਬਈ ਮੰਡੀ ਤੇ?
ਇਹਦਾ ਦੋ ਤੀਹ ਹੈ ਜੀ।
ਦੋ ਲੱਖ ਤੀਹ ਹਜ਼ਾਰ। ਠੀਕ ਆ। ਲੈ ਵੀ ਦੋਸਤੋ, ਜਿਹੜੇ ਰੇਟ ਕਰਨੇ ਪੈਂਦੇ ਆ, ਵਪਾਰ ਦਾ ਕੰਮ ਆ ਬਾਈ। ਅੱਠ ਨੌ ਪਸ਼ੂ ਹੁੰਦੇ ਆਪਣੇ ਕੋਲ ਹਰ ਵਕਤ।
ਉਹ ਝੋਟੀ ਵੀ ਤੋਰ ਦੇਣਾ।
ਹਾਂ, ਉਹ ਵੀ ਤੋਰਦੇ। ਲੈ ਵੀ ਤੀਜੇ ਨੰਬਰ ਆ ਵੀ ਤੋਰਦੇ ਆ। ਰੇਟ ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਕਰਨੇ ਪੈਂਦੇ ਆ ਮੰਡੀ ਤੇ, ਕਨਫਰਮ ਰੇਟ ਨਹੀਂ ਹੁੰਦੇ ਇਹ ਹਨਾ, ਰੇਟ ਕਰਨੇ ਪੈਂਦੇ ਹੈਗੇ। ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ ਬਾਈ ਨਾਲ। ਤੇ ਆਹ ਤੀਜੇ ਨੰਬਰ ਆਈ ਝੋਟੀ ਆ, ਦੇਖੋ ਤੁਸੀਂ, ਪਹਿਲੇ ਸੂਏ ਬਾਈ ਇਹ?
ਦੂਜਾ ਸੂਆ ਵੀ। ਤੇ ਇਹ ਝੋਟੀ ਬਹੁਤ ਸੋਹਣੀ ਆ, ਦੇਖੋ ਤੁਸੀਂ ਨਾ, ਆਰਡਰ ਆਰਡਰ ਦੀ ਬਹੁਤ ਸਾਫ਼ ਆ ਗਈ। ਤੇ ਥਣ ਹਵਾਨਾ ਆਪਾਂ ਤੁਹਾਨੂੰ ਕੋਲੋਂ ਖੜੀ, ਠੀਕ ਆ। ਤੇ ਦੇਖੋ ਤੁਸੀਂ ਸਿੰਗਾਂ ਸੁੰਗਾਂ ਦੀ ਫੇਸ ਕੁਆਲਿਟੀ ਦੀ ਬਹੁਤ ਸੋਹਣੀ ਆ, ਕੁੰਡੇ ਸਿੰਗਾਂ ਦੀ ਝੋਟੀ ਆ, ਦੇਖੋ ਤੁਸੀਂ ਹਨਾ। ਤੇ ਲੈਣੇ ਆ ਡਿਟੇਲ ਤੋਂ ਬਾਈ ਤੋਂ ਇਹਦੀ ਵੀ। ਦੇਖੋ ਤੇ ਥਣ ਹਵਾਨਾ, ਚਾਰੇ ਥਣ ਇੱਕੋ ਜਿਹਾ ਮੁੱਠੀ ਵਾਲੇ ਦੇਖੋ। ਤੇ ਨਾੜਾਂ ਨੂੜਾਂ ਥਣਾਂ ਤੇ ਦੇਖੋ ਸੀ ਆਰਡਰ ਤੇ ਬਹੁਤ ਸੋਹਣੇ ਲੱਗੀਆਂ ਹੋਈਆਂ ਨਾ, ਉੱਭਰ ਕੇ ਆਈਆਂ। ਚੰਗੇ ਦੁੱਧ ਵਾਲੀ ਆ ਵੀ, ਚੰਗਾ ਦੁੱਧ ਪਾ ਜਾਊਗੀ। ਬਾਈ, ਇਹਦੀ ਕੀ ਡਿਟੇਲ ਆ?
ਇਹ ਵੀ ਦੂਜਾ ਸੂਆ, ਇਹਨੂੰ ਸੂਈ ਨੂੰ ਹੋ ਗਏ ਹੋਣਗੇ ਚੌਦਾਂ ਪੰਦਰਾਂ ਦਿਨ।
ਠੀਕ ਹੈ ਜੀ, ਠੀਕ ਆ। ਦੁੱਧ
ਦੁੱਧ ਇਹਦੇ ਥੱਲੇ ਹੈਗਾ ਚੌਦਾਂ ਕਿਲੋ ਜਮਾ ਕੰਡੇ।
ਚੌਦਾਂ ਕਿਲੋ ਕੰਡੇ ਵਾਲਾ, ਠੀਕ ਆ। ਤੇ ਰੇਟ ਇਹਦਾ ਬਾਈ?
ਰੇਟ ਇਹਦਾ ਇੱਕ ਸੱਤਰ ਹੈ ਜੀ।
ਇੱਕ ਸੱਤਰ। ਮੰਨ ਲਓ ਵੀ ਮੰਡੀ ਵਾਲੇ ਰੇਟ ਆ ਇਹ ਹਨਾ।
ਹਾਂਜੀ ਹਾਂ, ਮੰਡੀ ਦਾ ਰੇਟ ਹੈ ਜੀ।
ਠੀਕ ਆ, ਠੀਕ ਆ। ਬਾਕੀ ਫੋਨ ਤੇ ਗੱਲਬਾਤ ਹੋ ਜੂ। ਨੰਬਰ ਬੋਲ ਦੇ ਇੱਕ ਵਾਰੀ ਆਪਣਾ।
ਨੰਬਰ ਸਤਾਨਵੇਂ ਅੱਠ ਉੱਨੀ ਪਚਾਨਵੇਂ ਦੋ ਸੌ ਪੱਚੀ, ਪਚਾਨਵੇਂ ਦੋ ਸੌ ਪੱਚੀ।
ਸਤਾਨਵੇਂ ਅੱਠ ਸੌ ਉੱਨੀ ਪਚਾਨਵੇਂ ਦੋ ਸੌ ਪੱਚੀ, ਠੀਕ ਆ। ਨਾਮ ਕੀ ਹੈ ਬਾਈ ਆਪਣਾ?
ਨਾਮ ਮੇਰਾ ਸੰਦੀਪ ਹੈ ਜੀ, ਸੰਦੀਪ।
ਸੰਦੀਪ। ਲੈ ਵੀ ਬਾਈ ਸੰਦੀਪ ਨਾਲ ਤੁਸੀਂ ਸੰਪਰਕ ਕਰ ਲਿਓ। ਜੇ ਕਿਸੇ ਹੋਰ ਪਸ਼ੂ ਵੀ ਦੇਖਣਾ ਤੁਸੀਂ ਘਰੇ ਜਾ ਕੇ ਤਸੱਲੀ ਨਾਲ ਲੈਣੇ ਆ ਤਾਂ ਪਿੰਡ ਬਾਈ ਦਾ ਕਾਨੇ ਕਾ ਜਿਹੜਾ ਧਨੌਲੇ ਕੋਲੇ ਰਹਿ ਜਾਂਦਾਗਾ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ, ਜ਼ਿਲ੍ਹਾ ਬਰਨਾਲਾ। ਚੰਗੇ ਪਸ਼ੂ ਖਰੀਦਣ ਲਈ ਬਾਈ ਨਾਲ ਜਰੂਰ ਸੰਪਰਕ ਕਰਿਓ। ਆਜੋ ਫਿਰ ਅੱਗੇ ਬਣੇ ਰਹੋ ਲਾਸਟ ਤੱਕ, ਆਪਾਂ ਤੁਹਾਨੂੰ ਹੋਰ ਪਸ਼ੂਆਂ ਦੀ ਡਿਟੇਲ ਜਿਹੜੀ ਲੈ ਕੇ ਦਿੰਦੇ ਆਗੇ। ਲੈ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਮੀਣੀ ਮੱਝ ਜਿਹੜੀ ਤੋਰ ਕੇ ਦਿਖਾਉਣੇ ਆ। ਸਿੰਗ ਸੁੰਗ ਹਿਲਦੇ ਹੈਗੇ। ਕਈ ਵਾਰੀ ਮੀਣੀਆਂ ਦੇ ਸ਼ੌਕੀਨ ਹੁੰਦੇ ਆ ਭਰਾ ਹਨਾ, ਵੀ ਮੀਣੀ ਮੱਝ ਲੈਣੀ ਹੈਗੀ। ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆ, ਤੁਰਦੀ ਚੈੱਕ ਕਰ ਲਿਓ ਤੇ ਸਿੰਗ ਸੁੰਗ ਤੁਹਾਨੂੰ ਹਿਲਾ ਕੇ ਦਿਖਾਉਂਦੇ। ਆਰਡਰ ਆਰਡਰ ਦੇਖੋ ਤੁਸੀਂ, ਬਹੁਤ ਜ਼ਬਰਦਸਤ ਲੱਗਿਆ ਹੋਇਆ ਆਰਡਰ। ਡਿਟੇਲ ਲਵਾਂਗੇ ਬਾਈ ਤੋਂ, ਦੇਖੋ ਤੁਸੀਂ ਹਨਾ। ਪੰਦਰਾਂ ਸੋਲਾਂ ਕਿਲੋ ਉਮੀਦ ਵਾਲੀ ਝੋਟੀ ਹੈਗੀ। ਬਾਕੀ ਲੈਣੇ ਡਿਟੇਲ ਬਾਈ ਤੋਂ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਸੂਏ, ਕਿੰਨਾ ਦੁੱਧ ਆ ਹਨਾ। ਦੇਖੋ ਤੁਸੀਂ ਆਰਡਰ ਬਹੁਤ ਜ਼ਬਰਦਸਤ ਲੱਗਿਆ ਹੋਇਆ ਹੈਗਾ। ਦੇਖਣ ਨੂੰ ਤਾਂ ਵੀਹ ਬਾਈ ਲੀਟਰ ਦੁੱਧ ਵਾਲੀ ਲੱਗਦੀ ਆ, ਪਰ ਪੰਦਰਾਂ ਸੋਲਾਂ ਤੱਕ ਹੋਊ ਮੇਰੇ ਹਿਸਾਬ ਨਾਲ। ਤੇ ਬਾਕੀ ਆਜੋ ਪੁੱਛਦੇ ਆ ਬਾਈ, ਆ ਦੂਜੀ ਵੀ ਤੋਰ ਦੇ।
ਆਹ ਵੀ ਤੋਰ ਦੇ ਨਾਲ ਹੀ ਫਿਰ ਇਕੱਠੇ।
ਤੇ ਦੂਜੇ ਨੰਬਰ ਆਈ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਇਹ ਵੀ ਡਿਟੇਲ ਲਵਾਂਗੇ ਸਾਰੀ। ਰੇਟ ਜਿਹੜੇ ਮੰਡੀ ਦੇ ਹੁੰਦੇ ਆ ਇਹ ਦੋਸਤੋ। ਜੇ ਤੁਸੀਂ ਪਸ਼ੂ ਲੈਣਾਗਾ ਤਾਂ ਤੁਸੀਂ ਇੱਕ ਵਾਰੀ ਫੋਨ ਜ਼ਰੂਰ ਕਰ ਲਿਆ ਕਰੋ, ਕਿਉਂਕਿ ਮੰਡੀ ਦੇ ਰੇਟ ਬਾਈਆਂ ਨੂੰ ਕਰਨੇ ਪੈਂਦੇ ਆ। ਦੂਜੇ ਨੰਬਰ ਆਈ ਤੋਰਦੀ ਚੈੱਕ ਕਰ ਲਓ। ਆਰਡਰ ਆਰਡਰ ਨੂੰ ਵੀ ਬਹੁਤ ਸੋਹਣਾ ਲੱਗਾ, ਬੈਕ ਸਾਈਡ ਨੂੰ ਆਰਡਰ ਆ। ਥਣਾ ਥਣਾ ਦੀ ਇਹ ਵੀ ਸਾਫ਼ ਲੱਗਦੀ ਆ ਜਮਾ ਦੇਖਣ ਨੂੰ। ਤੇ ਬਾਕੀ ਜਾਣਕਾਰੀ ਬਾਈ ਤੋਂ ਲੈਣੇ ਆਪਾਂ। ਜੇ ਕਿਸੇ ਭਰਾ ਨੇ ਪਸ਼ੂ ਲੈਣਾ ਤਾਂ ਤਸੱਲੀ ਨਾਲ ਦੋ ਡੰਗ ਘਰੋਂ ਚੋ ਕੇ ਲਿਆ ਸਕਦੇ ਹੋ। ਕਿਹੜਾ ਪਿੰਡ ਆ ਬਾਈ ਦਾ?
ਪਿੰਡ ਉੱਭਾ ਬਾਈ,
ਉੱਭਾ, ਜ਼ਿਲ੍ਹਾ ਆ ਜਾਂਦਾ ਆਪਣਾ ਬਠਿੰਡਾ, ਮਾਨਸਾ ਚ।
ਮਾਨਸਾ ਜੀ, ਮਾਨਸਾ।
ਠੀਕ ਆ।
ਇਹ ਆ ਮੀਣੀ ਦੀ ਦਿਖਾ ਤੂੰ ਡਿਟੇਲ ਦੇ।
ਮੀਣੀ ਦੀ ਕੀ ਡਿਟੇਲ ਆ?
ਇਹ ਥੱਲੇ ਬਾਈ ਪੰਦਰਾਂ ਲੀਟਰ ਤਿਆਰ ਹੈ ਇਸ ਟਾਈਮ ਮੌਕੇ।
ਪੰਦਰਾਂ ਲੀਟਰ, ਠੀਕ ਆ।
ਹਾਂ, ਸੂਈ ਨੂੰ ਅੱਜ
ਦੇਖਣ ਨੂੰ ਤਾਂ ਬਾਈ ਐਂ ਲੱਗਦਾ ਆਰਡਰ ਜਿਵੇਂ ਵੀਹ ਬਾਈ ਲੀਟਰ ਵਾਲੀ ਆ ਨਾ।
ਹਾਂ ਅਠਾਰਾਂ ਲੀਟਰ ਦੀ ਚਵਾਈ ਹੋਈ ਹੋਈ ਹੈ ਮੈਂ ਇਹਦੀ, ਅਠਾਰਾਂ ਦੀ, ਅਠਾਰਾਂ।
ਸਤਾਰਾਂ ਦੀ, ਅਠਾਰਾਂ ਦੀ ਲੈਬ ਚ ਵਾਈ ਹੋਈ ਆ।
ਹਾਂ ਲੈ ਬਾਈ,
ਠੀਕ ਆ। ਲੈ ਵੀ ਅਠਾਰਾਂ ਲੀਟਰ ਦੀ ਲੈਬ ਚ ਵਾਈ ਹੋਈ ਆ, ਹੁਣ ਪੰਦਰਾਂ ਤਿਆਰ ਆ।
ਨੌਰੇ ਦੀ ਮੈਂ ਆ, ਪੰਦਰਾਂ ਤਿਆਰ ਆ ਹੁਣ।
ਠੀਕ ਆ। ਤੇ
ਤੇ ਰੇਟ ਕੀ ਆ ਹੁਣ ਇਹਦਾ?
ਰੇਟ ਇਹਦਾ ਦੋ ਲੱਖ ਜੀ।
ਦੋ ਲੱਖ ਆ।
ਹਾਂ, ਇਹਦਾ ਤੀ ਚੌਥਾ ਸੂਈ ਹੈ।
ਠੀਕ। ਕਿੰਨੇ ਸੂਏ ਆ? ਚੌਥਾ ਸੂਆ, ਠੀਕ ਆ।
ਹਾਂ,
ਹੁਣ ਕਹਿ ਕੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਦਰਾਂ ਦਿਨ ਹੋ ਗਏ ਬਾਈ।
ਪੰਦਰਾਂ ਦਿਨ ਹੋ ਗਏ ਸੂਈ ਨੂੰ, ਠੀਕ ਆ। ਬੱਚਾ ਮਾਰ ਕੱਟਾ ਕੱਟੀ?
ਕੱਟਾ ਬਾਈ।
ਠੀਕ ਆ, ਕੱਟਾ। ਸਿੰਗ ਸੁੰਗ ਹਲਦੇ ਆ ਬਾਈ, ਦਿਖਾਈ ਮਾੜੇ ਜੇ, ਦਿਖਾਈ। ਲੈ ਵੀ ਸਿੰਗ ਹਲਦੇ ਦਿਖਾਣਾ ਤੁਹਾਨੂੰ, ਦੇਖੋ ਤੁਸੀਂ ਸਿੰਗ ਹਲਦੇ ਹੈਗੇ। ਤੇ ਮੀਣੀ ਆ। ਤੇ ਇਹਦੀ ਕੀ ਡਿਟੇਲ ਆ?
ਇਹ ਬੂਰੀ ਆ ਕਿ ਕੂਚਲੀ ਆ?
ਉਹੀ ਆ ਬਾਈ, ਰੋਸੀ ਜੀ ਆ।
ਰੋਸੀ ਜੀ ਆ, ਰੋਸੀ ਆ।
ਹੂੰ ਇਹ ਸਾਲੇ ਸੋਲਾਂ ਤਿਆਰ ਆ ਬਈ।
ਸੋਲਾਂ ਤਿਆਰ ਆ।
ਜਮਾ ਤੇ ਹਾਂ, ਮਗਰ ਕੱਟੀ ਆ ਇਹਦੇ।
ਮਗਰ ਕੱਟੀ ਆ।
ਠੀਕ ਆ। ਕਿੰਨਾ ਸੂਆ ਇਹ ਤਾਂ?
ਇਹ ਤੀ ਇਹ ਤੀਜਾ ਸੂਆ।
ਠੀਕ ਆ।
ਤੀਜਾ ਸੂਆ ਵਪਾਰ ਦਾ ਬਾਈ।
ਵਪਾਰ ਦਾ ਕੰਮ ਆਪਣਾ? ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲ ਘਰੇ?
ਆਪਣੇ ਕੋਲ ਵਧੀਆ ਹੁੰਦੇ ਨੇ ਪਸ਼ੂ।
ਠੀਕ ਆ। ਪਿੰਡ ਉੱਬਾ?
ਆਈ ਮੰਡੀ ਦਾ। ਪਿੰਡ ਉੱਬਾ, ਜ਼ਿਲ੍ਹਾ ਮਾਨਸਾ, ਨਾਮ ਜਗਤਾਰ ਸਿੰਘ, ਮੋਬਾਈਲ ਨੰਬਰ ਬਾਹਠ ਤਿੰਨ ਛਿਆਨਵੇਂ ਪੰਜਾਹ ਨੌ ਪੰਤਾਲੀ, ਬਾਹਠ ਤਿੰਨ ਛਿਆਨਵੇਂ ਪੰਜਾਹ ਨੌ ਪੰਤਾਲੀ,
ਠੀਕ ਆ। ਬਾਹਠ ਤਿੰਨ ਸੌ ਛਿਆਨਵੇਂ ਪੰਜਾਹ ਨੌ ਸੌ ਪੰਤਾਲੀ। ਨਾਮ ਕੀ ਹੈ ਬਾਈ?
ਜਗਤਾਰ ਸਿੰਘ।
ਜਗਤਾਰ ਸਿੰਘ। ਲੈ ਵੀ ਬਾਈ ਦਾ ਨਾਮ ਜਗਤਾਰ ਸਿੰਘ ਆ, ਪਿੰਡ ਉੱਬਾ ਰਹਿ ਜਾਂਦਾ, ਜ਼ਿਲ੍ਹਾ ਮਾਨਸਾ, ਚੌ ਪੀਰਕੋਟ ਉੱਬਾ ਇਹ ਪਿੰਡ ਰਹਿ ਜਾਂਦਾ ਬਾਈ ਦਾ। ਜੇ ਕਿਸੇ ਬਾਈ ਨੇ ਘਰੋਂ ਤਸੱਲੀ ਨਾਲ ਖਰੀਦਣ ਦਿਆ, ਰੇਟ ਬਾਈ ਮੰਡੀ ਵਾਲੇ ਹਨਾ, ਬਾਕੀ ਕਨਫਰਮ ਫੋਨ ਤੇ ਹੋ ਜਾਓ ਨਾ, ਮੌਕੇ ਤੇ ਮਾਨਤਾਨ ਵੀ ਹੋ ਜਾਊਗਾ।
ਹਾਂ, ਬਾਕੀ ਤੇ ਬਾਈ ਹੋ ਜਾਣਾ ਮਾਨ।
ਬਾਕੀ ਦੇ ਮੰਡੀ ਦੇ ਜਿਹੜੇ ਰੇਟ ਕਰਨੇ ਪੈਂਦੇ ਆ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਮੀਨੀ ਮੱਝ ਲੈਣੀ ਆ ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਪਸ਼ੂ ਲੈਣਾਗਾ, ਤੁਸੀਂ ਬਾਈ ਨਾਲ ਸੰਪਰਕ ਕਰਕੇ ਹੋਰ ਡਿਟੇਲ ਲੈ ਕੇ, ਜਾਣਕਾਰੀ ਲੈ ਕੇ ਘਰੋਂ ਤਸੱਲੀ ਨਾਲ ਚੋ ਕੇ ਲੈ ਸਕਦੇ ਹੋ। ਬਣੇ ਰਹੋ ਲਾਸਟ ਤੱਕ, ਆਪਾਂ ਤੁਹਾਨੂੰ ਹੋਰ ਜਿਹੜੇ ਪਸ਼ੂ ਮੰਡੀ ਦੇ ਜਿਹੜੇ ਆਏ ਆ, ਹੋਰ ਜਿਹੜੇ ਤੋਰ ਕੇ ਦਿਖਾਉਣੇ ਆ ਵੀ ਕੀ ਭਾਅ ਬਣਦੇ ਰਹਿੰਦੇ ਆ, ਕੀ ਰੇਟ ਅੱਜ ਚੱਲ ਰਹੇ ਆ ਮੰਡੀ ਦੇ। ਬਣੇ ਰਹੋ ਲਾਸਟ ਤੱਕ।
ਹੋਰ ਬਾਈ ਇੱਕ ਵਾਰ।
ਲਓ ਵੀ ਮਿੱਤਰੋ, ਪੰਦਰਾਂ ਲੱਖ ਬਾਈ ਰੇਟ ਮੰਗਦਾਗਾ ਝੋਟੀ ਦਾ। ਤੁਰਦੀ ਨੂੰ ਚੈੱਕ ਕਰ ਲਿਓ, ਦੇਖੋ ਸੀ ਫੁਲਕਾਰੀ ਫੁਲਕੂਰੀ ਪਾਈ ਆ ਤੇ ਹਜੇ ਕੱਚੀ ਆ। ਦੇਣਾ ਲੈਂਦੀ ਆ, ਬਾਈ ਤੋਂ ਪੁੱਛਾਂ ਵੀ ਕਹਿ ਕਿ ਦਿਨ ਲੈਂਦੀ ਆ ਤੇ ਕਿੰਨਾ ਦੁੱਧ ਪਾਊਗੀ, ਕਿੰਨੇ ਸੂਏ ਸੂਣਾ ਇਹਨੇ, ਸਾਰੀ ਡਿਟੇਲ ਲਵਾਂਗੇ। ਰੇਟ ਬਾਈ ਕਰਦਾ ਪੰਦਰਾਂ ਲੱਖ ਰੁਪਈਆ। ਦੇਖੋ ਜੀ ਝੋਟੀ ਆ ਨਾ, ਜ਼ਬਰਦਸਤ ਝੋਟੀ ਆ ਰਾਮਪੁਰਾ ਮੰਡੀ ਦੀ, ਤੇ ਹਾਰ ਸ਼ਿੰਗਾਰ ਝੋਟੀ ਦੇ ਪੂਰੇ ਲਾਏ ਆ। ਤੇ ਡਿਟੇਲ ਲੈਣੇ ਆ ਬਾਈ ਤੋਂ ਵੀ ਕੀ ਕਾਰਨ ਆ ਜਿਹੜਾ ਇਹਦਾ ਪੰਦਰਾਂ ਲੱਖ ਰੁਪਈਆ ਕਿਉਂ ਮੰਗਦਾ, ਕੀ ਇਹ ਚ ਖਾਸੀਅਤ ਆ, ਸਾਰੀ ਡਿਟੇਲ ਲਵਾਂਗੇ। ਬਣੇ ਰਹੋ ਲਾਸਟ ਤੱਕ ਤੇ ਆਜੋ ਫਿਰ ਬਾਈ ਨਾਲ ਆਪਾਂ ਕਰਦੇ ਆ ਗੱਲਬਾਤ, ਸਾਰੀ ਡਿਟੇਲ ਲੈਣੇ ਆ ਵੀ ਜਿਹੜਾ ਪੰਦਰਾਂ ਲੱਖ ਮੁੱਲ ਕਰਦਾ ਵੀ ਕੀ ਖਾਸੀਅਤ ਹੈ ਚ ਹਨਾ ਮੱਝ ਦੇ ਵਿੱਚ।
ਐਡੀ ਕੀ ਖਾਸੀਅਤ ਹੈ, ਕੀ ਇਹਦੀ ਨਸਲ ਹੈ?
ਜਿਹੜੇ ਸੂਣਾ ਇਹਨੇ ਮੱਝ ਨੇ ਹਜੇ ਕੱਚੀ ਆ, ਚੰਗੇ ਦੁੱਧ ਰਿਕਾਰਡ ਵਾਲੀ ਹੋਊ ਫੇਰ ਹੀ ਬਾਈ ਜਿਹੜਾ ਇੰਨਾ ਰੁਪਿਆ ਮੰਗਦਾ ਗਾ ਹਨਾ। ਸਾਰੀ ਡਿਟੇਲ ਲੈਣੇ ਆ।
ਮਤਲਬ ਸੀਤ ਵੀ
ਛੇ ਦਿਨ ਰਹਿ ਗਏ ਇਹਦੇ ਸੂਣ ਦੇ,
ये तो ऊपर दस पाँच चार पाँच सात दिन ऊपर ਕੱਢ ਰਹੇ ਭਾਈ।
ਪੰਜ ਚਾਰ ਦਿਨ ਉੱਤੇ ਲੈ ਜਾਓ ਹਨਾ ਬਾਈ।
ਹਾਂ, ਤੀ- ਤੀਜੇ ਸੂਏ ਬਾਈ, ਸਦਾਣੀ ਪਿੰਡ ਹੈ ਬਾਈ, ਹਰਿਆਣੇ ਤੋਂ।
ਹਰਿਆਣੇ ਤੋਂ ਆਇਆ, ਹਰਿਆਣੇ ਵਾਲੀ ਝੋਟੀ ਆ।
ਹਾਂ ਜੀ, ਤੀਜੇ ਸੂਏ ਬਾਈ।
ਕਿੰਨੇ ਸੂਏ ਸੂਣਾ ਬਾਈ ਇਹਨੇ? ਤੀਜੇ ਸੂਏ। ਬਾਈ ਐਂ ਦੱਸ ਵੀ ਰੇਟ ਤੁਸੀਂ ਪੰਦਰਾਂ ਲੱਖ ਕਰੀ ਜਾਂਦੇ ਹੋ ਇਹਦਾ, ਵੀ ਇਹ ਚ ਖਾਸੀਅਤ ਕੀ ਆ ਪੰਦਰਾਂ ਲੱਖ ਦੀ?
ਹਾਂਜੀ, ਪੱਚੀ ਲੀਟਰ ਬਾਈ ਠੰਡਾ ਦੁੱਧ ਕੱਢਿਆ, ਗਰੰਟੀ ਹੈ।
ਪਹਿਲਾਂ ਕੱਢਿਆ ਪੱਚੀ ਲੀਟਰ।
ਹਾਂ, ਕੱਢਿਆ। ਹਾਂ
ਲੈ ਵੀ ਦੋਸਤੋ, ਤੁਹਾਨੂੰ ਮੈਂ ਦੱਸਿਆ ਵੀ ਕੋਈ ਖਾਸੀਅਤ ਹੋਊ ਨਾ, ਜਿਹੜਾ ਪੱਚੀ ਲੀਟਰ ਬਾਈ ਦੂਜੇ ਸੂਏ ਕੱਢਿਆ ਨੇ।
ਹਾਂ, ਦੁੱਧ ਤਾਂ ਨਹੀਂ ਵੱਧਦੀ, ਅੱਠਵਾਂ ਮਹੀਨਾ ਮੈਂ ਵੱਜਾ ਹੀ ਹੈ ਬਾਈ ਆਪ, ਅੱਠ ਲੀਟਰ ਦੁੱਧ ਪੈਦਾ ਉਹ ਵੀ।
ਠੀਕ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਅੱਛਾ। ਹਾਂ, ਜਮਾ ਠੰਡੀ ਮਿਲਿਆ।
ਪੱਚੀ ਲੀਟਰ। ਤੇ ਬਾਈ ਕੀ ਉਮੀਦ ਰਹੂ ਐਤਕੀ ਇਹਦੇ ਤੀਜੇ ਸੂਏ ਦੀ?
उम्मीद है कि छब्बीस सताईस लीटर। हाँ,
ਛੱਬੀ ਸਤਾਈ ਲੀਟਰ। ਠੀਕ ਆ। ਜੇ ਕੋਈ
पहला सुआ इसने इक्कीस लीटर दूध दिया था, दूसरा सुआ इसने चौबीस पच्चीस लीटर ठंडा दूध दिया भाई।
ਠੀਕ, ਹਰਿਆਣੇ ਵਾਲੀਆਂ ਝੋਟੀਆਂ ਸਾਰੀਆਂ ਆਪਣੀਆਂ ਹਨਾ।
हाँ, हरियाणा।
ਠੀਕ ਆ। ਤੇ ਬਾਈ ਜੇ ਕਿਸੇ ਭਰਾ ਨੇ ਲੈਣੀ ਹੋਏ ਨੰਬਰ ਬੋਲ ਦਿਓ ਆਪਣਾ।
सतानवे दो सौ नड़िनवे जीरो अठासी अस्सी,
ਸਤਾਨਵੇਂ ਦੋ ਸੌ ਨੜਿਨਵੇਂ ਜ਼ੀਰੋ ਅਠਾਸੀ ਅੱਸੀ।
जीरो अठासी अस्सी। ਸਦਾਣੀ,
ਸਧਾਣੀ, ਜ਼ਿਲ੍ਹਾ ਕਿਹੜਾ ਰਹਿੰਦਾ ਆਪਾਂ ਨੂੰ?
ਜ਼ਿਲ੍ਹਾ ਫਤਿਹਾਬਾਦ।
ਫਤਿਹਾਬਾਦ ਆ। ਠੀਕ ਆ। ਲੈ ਵੀ ਬਾਈ ਕਹਿੰਦਾ ਪੱਚੀ ਲੀਟਰ ਦੂਜੇ ਸੂਏ ਦੁੱਧ ਕੱਢਿਆ ਗਾ ਐਤਕੀ, ਛੱਬੀ ਸਤਾਈ ਦੀ ਉਮੀਦ ਰਹੂਗੀ। ਬਾਈ ਮਾਨ ਤਾਨ ਕਿੰਨਾ ਕੁ ਹੋ ਜੂ ਵਿੱਚੋਂ?
ਮਾਨਦਾਨ ਮੌਕੇ ਤੇ ਹੋ ਜੂ।
ਮਾਨਤਾਨ ਮੌਕੇ ਤੇ ਹੋ ਜਾਊ। ਹੋਰ ਵੀ ਆਪਣੇ ਕੋਲ ਚੰਗੇ ਪਸ਼ੂ ਹੁੰਦੇ ਆ ਘਰੇ?
ਹਾਂ ਹਾਂ,
ਠੀਕ ਆ। ਜੇ ਲੈ ਵੀ ਕਿਸੇ ਭਰਾ ਨੇ ਹਰਿਆਣੇ ਵਾਲੀਆਂ ਝੋਟੀਆਂ ਖਰੀਦਣੀਆਂ ਤਾਂ ਬਾਈ ਨਾਲ ਸੰਪਰਕ ਕਰ ਲਿਓ। ਜੇ ਕਿਸੇ ਭਰਾ ਨੇ ਆਹ ਝੋਟੀ ਖਰੀਦਣੀ ਆ ਤਾਂ ਵੀ ਬਾਈ ਨਾਲ ਸੰਪਰਕ ਕਰ ਲਿਓ। ਚੰਗੇ ਪਸ਼ੂ ਖਰੀਦਣੇ ਜਿਹੜੇ ਭਰਾ ਕਹਿੰਦੇ ਹਰਿਆਣੇ ਵਾਲੀਆਂ ਝੋਟੀਆਂ ਚਾਹੀਦੀਆਂ, ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ। ਫਤਿਹਾਬਾਦ ਹਰਿਆਣੇ ਤੋਂ ਬਾਈ ਜਿਹੜਾ ਝੋਟੀਆਂ ਲੈ ਕੇ ਆਇਆ। ਠੀਕ ਆ ਜੀ। ਲੈ ਵੀ ਲੈ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ ਬਾਈਆਂ ਦੀ। ਦੇਖੋ ਤੁਸੀਂ ਫੇਸ ਫੂਸ ਕੁਆਲਿਟੀ ਹੈ ਨਾ, ਤੇ ਪੁੱਛਦੇ ਆ ਬਾਈ ਨੂੰ ਵੀ ਕੀ ਮੁੱਲ ਕਰਦਾ, ਕਿੰਨਾ ਦੁੱਧ ਆ, ਸਾਰੀ ਡਿਟੇਲ ਲੈਣੇ। ਕਿੰਨੇ ਸੂਏ ਆ। ਝੋਟੀ ਬਹੁਤ ਸੋਹਣੀ ਹੈਗੀ ਤੇ ਦੇਖੋ ਥਣ ਹਵਾਨਾ ਤੁਹਾਨੂੰ ਆਪਾਂ ਨੇੜਿਓਂ ਚੈੱਕ ਜਿਹੜਾ ਕਰਾ ਦਿਆਂਗੇ ਝੋਟੀ ਦਾ। ਬੰਨ ਦੇ ਬਾਈ, ਬੰਨ ਦੇ, ਬੰਨ ਦੇ। ਦੇਖੋ ਜੀ, ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ, ਆਰਡਰ ਦੇਖੋ ਤੁਸੀਂ ਨਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ ਦਾ?
ਪਿੰਡ ਧਰਮਗੜ੍ਹ ਬਾਈ, ਜ਼ਿਲ੍ਹਾ ਸੰਗਰੂਰ।
ਠੀਕ, ਘਰ ਦੀ ਮੱਝ ਆ ਕਿ ਵਪਾਰ ਦਾ ਕੰਮ ਆ?
ਨਾ, ਵਪਾਰ ਦਾ ਕਰਦਾ।
ਠੀਕ ਆ। ਇੱਕ ਝੋਟੀ ਲੈ ਕੇ ਆਏ ਇੱਥੇ ਮੰਡੀ ਤੇ?
ਇੱਕ ਇੱਕ ਵਿਕ ਗਈ ਗੱਭਣ ਦੀ, ਇੱਕ ਲਿਆ ਆਇਆ।
ਠੀਕ ਆ, ਠੀਕ ਆ। ਕਿੰਨੇ ਸੂਏ ਬਾਈ ਇਹ?
ਇਹ ਦੂਜਾ ਬਾਈ।
ਦੂਜੇ ਸੂਏ ਆ। ਮਗਰ ਬੱਚਾ ਕੀ ਆ?
ਕੱਟੀ ਹੈ ਬਾਈ।
ਠੀਕ ਆ। ਦੁੱਧ ਕਿੰਨਾ ਕਾ ਬਾਈ?
ਦੁੱਧ ਨੂੰ ਸੋਲਾਂ ਕਿਲੋ ਠੰਡਾ ਬਾਈ।
ਜਮਾ ਤਸੱਲੀ ਵਾਲਾ?
ਹਾਂ, ਹਫਤੇ ਹੀ ਸੂਈ ਹੈ।
ਹਫਤਾ ਹੋ ਗਿਆ ਸੂਈ ਨੂੰ।
ਹੂੰ।
ਠੀਕ ਆ, ਠੀਕ ਆ। ਤੇ ਰੇਟ ਕੀ ਰੱਖਤਾ ਬਾਈ ਇਹਦਾ?
ਰੇਟ ਬਾਈ ਤਿੰਨ।
ਤਿੰਨ ਲੱਖ।
ਹੂੰ ਹੂੰ।
ਕਿੱਥੋਂ ਤੱਕ ਛੱਡਣੀ ਆਪਾਂ?
ਦੇ ਦਾਂਗੇ ਬਸ ਦਸ ਵੀਹ ਹਜ਼ਾਰ ਘੱਟ ਦੇ ਦਾਂਗੇ।
ਠੀਕ ਆ, ਠੀਕ ਆ। ਪਿੰਡ ਬਾਈ ਦਾ ਧਰਮਗੜ੍ਹ ਹੈਗਾ, ਜ਼ਿਲ੍ਹਾ ਕਿਹੜਾ ਰਹਿੰਦਾ ਆਪਣਾ?
ਧਰਮਗੜ੍ਹ, ਜ਼ਿਲ੍ਹਾ ਸੰਗਰੂਰ।
ਸੰਗਰੂਰ। ਠੀਕ ਆ। ਨੰਬਰ ਬੋਲ ਦੇ ਬਾਈ ਇੱਕ ਵਾਰੀ ਆਪਣਾ।
ਚੁਰਾਨਵੇਂ ਸੱਤ ਛਿਆਸੀ ਇਕਿਆਸੀ ਜ਼ੀਰੋ ਪਝੱਤਰ।
ਚੁਰਾਨਵੇਂ ਸੱਤ ਸੌ ਛਿਆਸੀ।
ਇਕਿਆਸੀ ਜ਼ੀਰੋ ਪਝੱਤਰ।
ਠੀਕ ਆ। ਲੈ ਵੀ ਇਹ ਨੰਬਰ ਆ ਬਾਈ ਦਾ, ਜੇ ਕਿਸੇ ਭਰਾ ਨੇ ਲੈਣੀ ਆ ਤਾਂ ਬਾਈ ਨਾਲ ਜਿਹੜਾ ਸੰਪਰਕ ਤੁਸੀਂ ਕਰ ਸਕਦੇ ਹੋ। ਲਓ ਵੀ ਦੋਸਤੋ, ਤੁਹਾਨੂੰ ਇੱਕ ਬਾਈਆਂ ਦੇ ਟੌਪ ਦੇ ਨਗੀਨੇ ਜਿਹੜੇ ਹੋਰ ਦਿਖਾਉਣ ਲੱਗੇ ਆਂਗੇ ਹਨਾ, ਤੇ ਟੌਪ ਦੇ ਨਗੀਨੇ ਤੋਰ ਕੇ ਦਿਖਾਉਣੇ ਲੈਣੇ ਆ ਬਾਈ ਤੋਂ ਡਿਟੇਲ ਆ ਵੀ ਕਿੰਨੇ ਕਿੰਨੇ ਦੁੱਧ ਵਾਲੀਆਂ ਬਾਈ ਕੋਲੇ ਝੋਟੀਆਂ ਰਾਮਪੁਰਾ ਪਸ਼ੂ ਮੰਡੀ ਦੇ ਜਿਹੜੇ ਆ ਸਾਰੀਆਂ ਪੰਜ ਛੇ ਮੱਝਾਂ ਜਿਹੜੀਆਂ ਬਾਈ ਲੈ ਕੇ ਆਏ ਆ ਹਨਾ। ਸਾਰੀ ਲਵਾਂਗੇ ਡਿਟੇਲ ਬਾਈ ਤੋਂ ਵੀ ਕਿੰਨਾ ਦੁੱਧ, ਕੀ ਮੁੱਲ ਕਰਦੇ ਆ, ਨੰਬਰ ਵੀ ਲੈ ਕੇ ਦੇਵਾਂਗੇ। ਰੇਟ ਜਿਹੜੇ ਮੰਡੀ ਤੇ ਕਰਨੇ ਪੈਂਦੇ ਆ ਦੋਸਤੋ, ਕਿਉਂਕਿ ਮੂੰਹੋਂ ਮੰਗੇ ਕੋਈ ਨਹੀਂ ਦਿੰਦਾ। ਬਾਕੀ ਜੇ ਤੁਹਾਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਬਾਈਆਂ ਨਾਲ ਤੁਸੀਂ ਨੰਬਰ ਲੈ ਕੇ ਦੇਵਾਂਗੇ ਤੇ ਸੰਪਰਕ ਕਰ ਲਿਓ। ਸੰਪਰਕ ਕਰਕੇ ਘਰੋਂ ਤਸੱਲੀ ਨਾਲ ਦੋ ਡੰਗ ਚੋ ਕੇ ਜਿਹੜੀ ਘਰੋਂ ਲਿਆ ਸਕਦੇ ਮੱਝ ਹਨਾ। ਤੇ ਬਾਕੀ ਆਜੋ ਦਿਖਾਉਣਾ ਤੁਹਾਨੂੰ ਅੱਗੇ ਤੋਰ ਕੇ, ਬਣੇ ਰਹੋ ਲਾਸਟ ਤੱਕ। ਆ ਜਾਓ ਫਿਰ ਨੰਬਰ ਆਈ ਤੁਹਾਨੂੰ ਤੁਰਦੀ ਚੈੱਕ ਕਰਾਉਣੇ ਝੋਟੀ ਆਹ ਦੇਖੋ ਸੀ। ਸਿੰਗਾਂ ਸੁੰਗਾਂ ਦੀ, ਫੇਸਬੁੱਕ ਦੀ ਬਹੁਤ ਸੋਹਣੀ ਆ ਤੇ ਆਰਡਰ ਵੀ ਪੂਰਾ ਜ਼ਬਰਦਸਤ ਲੱਗਿਆ ਹੋਇਆ। ਬੋਡੀ ਬਣਤਰ ਦੀ ਵੀ ਸੋਹਣੀ ਆ ਹਨਾ, ਸੁਨੱਖੀ ਹੈਗੀ, ਪਤਲੇ ਪਿੰਡੇ ਦੀ ਆ ਝੋਟੀ ਦੇਖੋ ਸੀ, ਤੇ ਜ਼ਬਰਦਸਤ ਆਰਡਰ ਕੁਆਲਿਟੀ ਲੱਗੀ ਹੋਈ ਆ ਦੇਖੋ ਸੀ। ਤੇ ਬਾਕੀ ਲੈਣਾ ਬਾਈ ਤੋਂ ਡਿਟੇਲ ਆ। ਬਾਈ ਜੀ ਕੈ ਮੰਡੀ ਪਸ਼ੂ ਲੈ ਕੇ ਆਏ ਅੱਜ ਮੰਡੀ ਤੇ?
ਛੇ ਮੈਸਾਂ ਬਾਈ।
ਸੀ ਮੈਸ ਆ ਗਿਆ। ਠੀਕ ਆ ਬਾਈ, ਜਿਹੜੀ ਇਹ ਆਪਾਂ ਤੋਰੀ ਆ ਇਹਦੀ ਡਿਟੇਲ ਦੇ ਦਿਓ ਪਹਿਲੇ ਨੰਬਰ ਆਈ ਦੀ ਵੀ।
ਦੂਜੇ ਸੂਏ ਆ ਵੀਰੇ ਇਹ।
ਠੀਕ ਹੈ ਜੀ।
ਦੁੱਧ ਦਸ ਕਿਲੋ ਹਾਜ਼ਰ ਟਾਈਮ ਦਾ, ਵੀਹ ਕਿਲੋ ਦੁੱਧ ਹੁਣ ਇਹਦੇ ਥੱਲੇ ਤਿਆਰ ਹੈਗਾ ਜੀ।
ਠੀਕ ਹੈ ਜੀ। ਵੀਹ ਕਿਲੋ।
ਹਾਂਜੀ ਹਾਂਜੀ, ਖੁੱਲਾ ਜੀ।
ਠੀਕ ਹੈ ਜੀ। ਦੂਜੇ ਸੂਏ
ਇਹਦਾ ਰੇਟ ਸਾਢੇ ਚਾਰ ਕਰਦੇ ਜੀ।
ਸਾਢੇ ਚਾਰ ਆ।
ਹਾਂਜੀ,
ਠੀਕ ਆ। ਤੇ ਬਾਈ ਜਾਣਕਾਰੀ ਦੇ ਆ ਨਾਲ ਨਾਲ ਤੁਰ ਕੇ ਜੀ।
ਆਹ ਵਾਲੀ
ਆਹ ਝੋਟੀ ਦਾ ਤੁਹਾਨੂੰ ਦਸ ਕਰਦੇ ਆਂ ਜੀ।
ਇਹਦਾ ਤਿੰਨ ਦਸ।
ਹਾਂਜੀ।
ਕਿੰਨੇ ਸੂਏ ਇਹ?
ਇਹ ਵੀ ਦੂਜੇ ਹੈ ਜੀ।
ਦੂਜੇ ਸੂਏ ਆ। ਦੁੱਧ ਇਹਦੇ ਥੱਲੇ?
ਇਹ ਥੱਲੇ ਸੋਲਾਂ ਕਿਲੋ ਦੁੱਧ ਹੈਗਾ ਜੀ ਤਿਆਰ।
ਸੋਲਾਂ ਕਿਲੋ, ਠੀਕ ਆ। ਤੇ ਜ਼ਬਰਦਸਤ ਆ ਝੋਟੀ ਵੀ। ਤੇ ਬਾਈ ਜਿਹੜੀ ਉਹ ਤੀਜੇ ਨੰਬਰ ਤੇ ਆ ਗਈ?
ਇਹਦਾ ਇੱਕ ਅੱਸੀ ਕਰਦੀ ਹਾਂ।
ਇੱਕ ਲੱਖ ਅੱਸੀ ਹਜ਼ਾਰ। ਇਹ ਕਿਵੇਂ ਸੂਏ ਆ?
ਇਹ ਵੀ ਦੂਜੇ ਹੈ ਜੀ।
ਠੀਕ ਆ। ਦੁੱਧ ਇਹਦੇ ਥੱਲੇ?
ਇਹਦੇ ਥੱਲੇ ਵੀ ਪੰਦਰਾਂ ਕਿਲੋ ਦੁੱਧ ਹੈਗਾ ਜੀ।
ਪੰਦਰਾਂ ਕਿਲੋ, ਠੀਕ ਆ।
ਹਾਂਜੀ।
ਜਿਹੜੀ ਚੌਥੇ ਨੰਬਰ ਤੇ ਆ ਗਈ ਵੀਰੇ?
ਇਹਦਾ ਇੱਕ ਅੱਸੀ ਕਰਦੇ ਆ ਜੀ।
ਠੀਕ ਆ। ਸੂਏ ਇਹ?
ਇਹ ਵੀ ਦੂਜੇ ਹੈ ਜੀ।
ਠੀਕ ਆ। ਦੁੱਧ ਇਹਦੇ ਥੱਲੇ?
ਇਹ ਥੱਲੇ ਵੀ ਤੇਰਾਂ ਚੌਦਾਂ ਲੀਟਰ ਦੁੱਧ ਹੈਗਾ ਤਿਆਰ।
ਤੇਰਾਂ ਚੌਦਾਂ ਲੀਟਰ ਆ, ਠੀਕ।
ਹਾਂ, ਤਿੰਨ ਕੁ ਦਿਨਾਂ ਦੀ ਸੂਈ ਹੈ ਜੀ।
ਤਿੰਨ ਕੁ ਦਿਨਾਂ ਦੀ ਸੂਈ ਆ।
ਹਾਂਜੀ ਹਾਂ, ਤਿਆਰ ਆ ਬੋਲੋ ਜੀ।
ਠੀਕ ਆ, ਠੀਕ ਆ। ਤੇ ਉਹ ਆ ਗਈ ਜਿਹੜੀ, ਉਹ ਜਿਹੜੀ ਲਾਸਟ ਤੇ?
ਉਹ ਝੋਟੀ ਦਾ ਇੱਕ ਚਾਲੀ ਕਰਦੇ ਆ ਜੀ।
ਇੱਕ ਚਾਲੀ। ਉਹ ਕਿਵੇਂ ਸੂਏ ਆ?
ਹਾਂਜੀ ਹਾਂਜੀ, ਦੂਜੇ ਉਹ ਆ ਜੀ।
ਠੀਕ ਆ। ਦੁੱਧ ਉਹਦੇ ਥੱਲੇ?
ਉਹਦੇ ਥੱਲੇ ਬਾਰਾਂ ਤੇਰਾਂ ਕਿਲੋ ਦੁੱਧ ਹੈਗਾ ਤਿਆਰ।
ਠੀਕ ਆ, ਬਾਰਾਂ ਤੇਰਾਂ ਕਿਲੋ।
ਹਾਂਜੀ।
ਠੀਕ ਆ,
ਵੀਡੀਓ ਦੇਖ ਕੇ ਦੂਰੋਂ ਨੇੜੋਂ ਬੰਦਾ ਆਵੇ ਤਾਂ ਤੁਹਾਡੇ ਕੋਲ ਪ੍ਰਬੰਧ ਵੀ ਹੈ, ਇੱਕ ਡੰਗ ਚ ਹੋਵੇ, ਦੋ ਚ ਹੋਵੇ,
ਕੋਈ ਗੱਲ ਨਹੀਂ, ਆਵੇ ਜੀ ਘਰੇ, ਭਾਵੇਂ ਚਾਰ ਡੰਗ ਚੋ ਕੇ ਲਿਆਵੇ ਜੀ।
ਆਪਦੀ ਤਸੱਲੀ ਕਰੇ।
ਠੀਕ ਆ, ਠੀਕ ਆ,
ਹਾਂ ਹਾਂ ਜੀ।
ਤੇ ਪਿੰਡ?
ਪਿੰਡ ਰੋੜਕੀ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ।
ਠੀਕ ਆ,
ਅੱਛਾ, ਤੇ ਮੋਬਾਈਲ ਨੰਬਰ
ਬਾਹਠ ਅੱਸੀ ਸੱਠ ਤਰਵੰਜਾ ਛਿਆਹਠ ਜੀ।
ਇੱਕ ਵਾਰੀ ਫੇਰ ਬੋਲੋ।
ਬਾਹਠ ਅੱਸੀ ਸੱਠ ਤਰਵੰਜਾ ਛਿਆਹਠ ਜੀ।
ਨਾਂ ਕੀ ਆਪਣਾ?
ਜਗਦੇਵ ਸਿੰਘ ਜੀ।
ਜਗਦੇਵ ਸਿੰਘ।
ਠੀਕ ਆ। ਲੈ ਬਈ, ਬਾਈ ਦਾ ਨਾਮ ਜਗਦੇਵ ਸਿੰਘ ਆ। ਜੇ ਕਿਸੇ ਭਰਾ ਨੇ ਪਸ਼ੂ ਖਰੀਦਣੇ ਹੈਗੇ, ਬਾਈ ਨਾਲ ਸੰਪਰਕ ਕਰ ਲਿਓ, ਕਿਉਂਕਿ ਜਿਹੜੇ ਰੇਟ ਆ ਮੰਡੀ ਤੇ ਕਰਨੇ ਪੈਂਦੇ ਆ, ਮੂੰਹ ਮੰਗੇ ਕੋਈ ਨਹੀਂ ਦਿੰਦਾਗਾ। ਬਾਕੀ ਤੁਸੀਂ ਤੁਹਾਨੂੰ ਕੋਈ ਵੀ ਇਹਨਾਂ 'ਚ ਪਸ਼ੂ ਪਸੰਦ ਆਉਂਦਾ ਜਾਂ ਕੋਈ ਹੋਰ ਤਸੱਲੀ ਕਰਕੇ ਲੈਣਾ ਘਰੋਂ, ਹਾਂ, ਕੋਈ ਵੀ ਤਸੱਲੀ ਕਰਕੇ ਪਸ਼ੂ ਲੈਣਾ ਘਰੋਂ ਦੋ ਡੰਗ ਚੋਕੇ, ਤਾਂ ਤੁਸੀਂ ਬਾਈ ਜਗਦੇਵ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ।
ਬਾਕੀ ਝੋਟੀਆਂ ਸਾਰੀਆਂ ਟਿਪ ਟੌਪ ਹੀ ਹੈ ਜੀ।
ਨੰਬਰ ਜਿਹੜਾ ਬਾਈ ਨੇ ਸਕਰੀਨ ਤੇ ਬੋਲਤਾ, ਤੇ ਇਹ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਨਾਲ ਤਸੱਲੀ ਕਰਕੇ ਤਸੱਲੀ ਕਰਕੇ ਜਿਹੜਾ ਚੋ ਕੇ ਦੋ ਡੰਗ ਤਸੱਲੀ ਨਾਲ ਲਿਆ ਸਕਦੇ ਹੋ।
ਇਹਨੂੰ ਮਾੜਾ ਮਗਰ ਚੱਕੀ ਝੋਟੀ, ਉਹ ਝੋਟੀ ਵੀ ਦਿਖਾ ਦੇ ਨਾਲ।
ਰੇਟ ਜਿਹੜੇ ਮੰਡੀ ਤੇ ਕਰਨੇ ਪੈਂਦਾ, ਰੇਟ ਇਹ ਕਨਫਰਮ ਨਹੀਂ ਹੁੰਦੇਗੇ। ਤੇ ਬਾਈ ਇਹਦੀ ਕੀ ਡਿਟੇਲ ਆ ਗਈ?
ਇਹ ਵੀ ਦੂਜੇ ਸੂਏ ਹੈ ਜੀ ਝੋਟੀ। ਇਹਦੇ ਥੱਲੇ ਵੀ ਪੰਦਰਾਂ ਸੋਲਾਂ ਲੀਟਰ ਦੁੱਧ ਹਾਜ਼ਰ ਹੈ ਜੀ, ਚਾਰ ਕੁ ਦਿਨਾਂ ਦੀ ਸੂਈ ਹੈ।
ਠੀਕ ਹੈ ਜੀ। ਚਾਰ ਕੁ ਦਿਨਾਂ ਦੀ ਸੂਈ ਹੋਈ ਆ। ਠੀਕ ਆ। ਦੂਜੇ ਸੂਏ ਵੀ?
ਹਾਂਜੀ ਹਾਂਜੀ।
ਠੀਕ ਆ। ਇਹਦਾ ਕੀ ਮੁੱਲ ਰੱਖਦਾ ਬਾਈ ਮੰਡੀ ਤੇ?
ਇਹਦਾ ਇੱਕ ਪਚਾਸੀ ਕਰਦੇ।
ਠੀਕ ਆ। ਰੇਟ ਜਿਹੜੇ ਬਾਈ ਮੰਡੀ ਵਾਲੇ ਆ ਕੋਈ ਹੋਈ ਹੋਣਾ ਫੋਨ ਤੇ ਨਾ?
ਹਾਂਜੀ ਹਾਂ ਹਾਂਜੀ ਹਾਂ, ਕਰਨਾ ਪੈਂਦਾ ਜੀ ਉੱਤੇ ਥੱਲੇ ਥੋੜਾ ਬਹੁਤ।
ਹਾਂ, ਮੰਡੀ ਤੇ ਕਰਨੇ ਪੈਂਦੇ ਆ ਰੇਟ। ਤੇ ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ, ਕੋਈ ਤਸੱਲੀ ਕਰਕੇ ਦੋ ਡੰਗ ਚੋ ਕੇ ਲਿਆਉਣਾਗਾ। ਬਾਈ ਆਪਣੇ ਘਰੇ ਹੁੰਦੇ ਹੋਣਗੇ ਪੰਦਰਾਂ ਵੀਹ ਪਸ਼ੂ?
ਹਾਂ ਹਾਂ ਹਾਂ, ਪੰਦਰਾਂ ਪੰਦਰਾਂ ਪਸ਼ੂ, ਸੋਲਾਂ ਸੋਲਾਂ ਜੀ।
ਪੰਦਰਾਂ ਪੰਦਰਾਂ ਸੋਲਾਂ ਸੋਲਾਂ ਪਸ਼ੂ ਬਾਈ ਕੋਲੇ ਹਰ ਟਾਈਮ ਘਰੇ ਤਿਆਰ ਹੁੰਦੇ ਹੈਗੇ। ਇੱਕ ਵਾਰੀ ਬਾਈ ਨਾਮ ਬੋਲ ਦਿਓ ਹੋਰ।
ਜਗਦੇਵ ਸਿੰਘ ਜੀ, ਪਿੰਡ ਰੋੜਕੀ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ।
ਹਾਂ, ਠੀਕ ਆ। ਲੈ ਵੀ ਬਾਈ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ।
ਦੋ ਪੈਂਤੀ ਜੀ।
ਉਹ ਦੂਜੇ ਲੋਟ ਹੋ ਗਿਆ, ਕਹਿੰਦਾ ਮੈਂ ਤਾਂ ਮੋੜ ਕੇ ਹੀ ਲੈ ਜਾਊਂਗਾ, ਮੈਂ ਦਿੰਦਾ ਹੀ ਨਹੀਂ।
ਚਾਰ ਲੱਖ ਦੀ ਹੈ।
ਤੇ ਹੈਗੀ ਆ ਚਾਰ ਲੱਖ ਦੀ ਮੱਝ, ਮੌਜ ਨਾਲ ਮੱਝ ਚਾਰ ਲੱਖ ਦੀ ਆ।
ਸਾਰੀ ਮੰਡੀ 'ਚ ਮੈਂ
ਹੋਰ ਸਾਰੀ ਮੰਡੀ 'ਚ ਮੈਸ ਨਹੀਂ ਇਹਦੇ ਨਾਲ ਦੀ ਮੱਝ। ਉਹਨੇ ਰੇਟ ਹੀ ਬੜਾ ਘੱਟ ਮੰਗਿਆ ਤਾਂ ਇਹਦਾ ਇੰਨੇ ਜਾਣੇ ਲੱਗ ਗਏ ਉੱਤੇ ਹਨਾ।
ਦੇਖੋ ਵੀ ਦੇਖਦੇ ਆ ਕੀ ਬਣਦਾ। ਢਾਈ ਲੱਖ ਮੰਗਿਆ, ਦੋ ਚਾਲੀ ਤੱਕ ਪਹੁੰਚ ਗਈ ਗੱਡੀ।
ਇਹਨੇ ਘੱਟ ਲਈ ਉਹ ਬਸ ਐ ਮੰਗ ਲਿਆ।
ਹਾਂ, ਮੰਗਦਾ ਜੇ ਚਾਰ ਲੱਖ, ਪੰਜ ਲੱਖ ਮੰਗਣਾ ਸੀ ਨੇ ਮੱਝ ਦਾ, ਜਿਹੜੇ ਹਿਸਾਬ ਦੀ ਮੱਝ ਆ ਗਈ।
ਮੈਂ ਵੀਹ, ਹਾਂ ਪੰਜ ਪੰਜ ਮੰਗਦਾ, ਫਿਰ ਚਾਰ ਦੀ ਵਿਕਦੀ ਮੈਂ।
ਹਾਂ, ਢਾਈ ਲੱਖ ਥੋੜਾ ਮੰਗਿਆ ਉਹਨੇ, ਤਾਂ ਹੀ ਤਾਂ ਦੋ ਪੈਂਤੀ ਚਾਲੀ ਲਾਈ ਜਾਂਦੇ ਹੈਂ। ਆ ਦੋ ਪੈਂਤੀ ਲਾਈ ਜਾਂਦੇ ਆ, ਨਹੀਂ ਪਤਾ ਵੱਧ ਲਾ ਦੇਣਾ ਹੈ। ਹਾਂ, ਢਾਈ ਲੱਖ ਹੀ ਕਰਿਆ ਉਹਨੇ ਤਾਂ।
ਪੰਜ ਲੱਖ ਦੀ ਮੈਂਸ ਹੈ।
ਲੈ ਵੀ ਲਾਤਾ ਬੱਚਾ। ਮੱਝ ਵੀ ਦਿਖਾਵਾਂ ਤੁਹਾਨੂੰ ਮਿੱਤਰੋ ਵੀ ਕਿਹੜੀ ਮੱਝ ਤੇ ਜਿਹੜਾ ਢਾਈ ਲੱਖ ਮੁੱਲ ਮੰਗਿਆ ਤੇ ਦੋ ਪੈਂਤੀ ਚਾਲੀ ਲੱਗ ਗਿਆ, ਲਾਤਾ। ਲੈ ਵੀ ਪੂਰਾ ਢਾਈ ਮੰਗਿਆ, ਪੂਰਾ ਢਾਈ ਦੇਤਾ।
ਪੂਰੇ ਢਾਈ ਦੀ ਹੋ ਗਈ।
ਪੂਰੇ ਢਾਈ ਦੀ ਹੋ ਗਈ, ਜਿੰਨੇ ਮੰਗੇ ਸੁੰਨੀ ਦੇਤੇ।
ਉਹ ਪਹਿਲਾਂ ਪੈਂਤੀ ਮੰਗ ਕੇ ਫਿਰ ਗਾਹਾਂ ਹੋ ਗਏ।
ਹਾਂ ਹਾਂ, ਚੰਗੀ ਆ ਮੱਝ।
ਮੈਂ ਚਾਰ ਲੱਖ ਦੀ ਹੈ ਯਾਰ।
ਲੈ ਵੀ ਢਾਈ ਲੱਖ ਦਾ ਸੌਦਾ ਹੋ ਗਿਆ, ਢਾਈ ਮੰਗਿਆ, ਢਾਈ ਦੀ ਸੌਦਾ ਹੋ ਗਿਆ। ਇਹ ਮੱਝ ਕੋਈ ਕੋਈ ਆਉਂਦਾ ਮੰਡੀ 'ਚ। ਆਹ ਦੇਖੋ ਆਹ ਮੱਝ। ਲੈ ਵੀ ਦੋਸਤੋ, ਤੁਹਾਨੂੰ ਇੱਕ ਪੂਰੀ ਜ਼ਬਰਦਸਤ ਆਪਾਂ ਝੋਟੀ ਤੋਰਦੇ ਆ ਬਾਈਆਂ ਦੇ ਹਨਾ, ਇੱਕ ਹੋਰ ਨਗੀਨਾ ਤੋਰ ਕੇ ਦਿਖਾਉਣੇ ਆ। ਦੇਖੋ ਤੁਸੀਂ, ਤੁਰਦੀ ਚੈੱਕ ਕਰ ਲਓ, ਪੂਰੀ ਜ਼ਬਰਦਸਤ ਝੋਟੀ ਹੈਗੀ। ਦੇਖੋ ਤੁਸੀਂ ਪਿੱਠ ਪੁੜੇ ਦੀ ਖੜਮੀ ਤੇ ਪੂਰਾ ਡਬਲ ਆਰਡਰ ਲੱਗਿਆ ਹੋਇਆ। ਲੈਣੇ ਆ ਡਿਟੇਲ ਬਾਈ ਤੋਂ ਵੀ ਕੀ ਮੁੱਲ ਕਰਦੇ ਆ, ਕਿੰਨਾ ਦੁੱਧ ਆ, ਕਿੰਨੇ ਸੂਏ। ਦੇਖੋ ਤੁਸੀਂ, ਜ਼ਬਰਦਸਤ ਝੋਟੀ ਹੈਗੀ ਪੂਰੀ। ਲੈ
ਕਿੰਨੇ ਸੂਏ ਤੇ ਕਿੰਨਾ ਦੁੱਧ ਤੇ
ਸਾਰੀ ਲੈਣੇ ਆ ਡਿਟੇਲ ਬਾਈ ਤੋਂ, ਆ ਜਾਓ। ਦੇਖੋ, ਕਰਦੇ ਆ ਬਾਈ ਨਾਲ ਗੱਲਬਾਤ ਇਹਦੇ ਬਾਰੇ।
ਪੁੱਛੇ ਬਾਈ ਤੋਂ।
ਬਾਈ, ਇਹਦੇ ਥੱਲੇ ਦੁੱਧ ਕਿੰਨਾ ਗਾ? ਇਹਦੇ ਥੱਲੇ ਦੁੱਧ ਦਾ ਕਿੰਨਾ ਗਾ?
ਇਹਦੇ ਥੱਲੇ ਹੈਗਾ ਬਾਈ ਤੇਈ ਕਿਲੋ।
ਤੇਈ ਕਿਲੋ, ਠੀਕ ਆ। ਕਿੰਨੇ ਸੂਏ ਆ ਇਹ? ਕਿੰਨੇ ਸੂਏ ਆ?
ਸੂਆ ਦੂਜਾ ਵੀਰੇ।
ਦੂਜਾ ਸੂਆ।
ਕੀ ਰੇਟ ਚਾਹੁੰਦੇ ਹੋ?
ਤੋਰੀ ਬਾਈ ਓਏ।
ਰੇਟ ਕੀ ਹੈ ਵੀਰ?
ਗਿਆਰਾਂ ਲੱਖ ਰੁਪਏ ਵੀਰੇ।
ਗਿਆਰਾਂ ਲੱਖ ਰੁਪਿਆ ਰੇਟ ਬਾਈ ਜਿਹੜਾ ਕਰਦੇ ਆ ਮੁੱਲ ਇਹਦਾ। ਦੇਖੋ ਤੁਸੀਂ, ਪੂਰੀ ਜ਼ਬਰਦਸਤ ਝੋਟੀ ਹੈਗੀ। ਦੇਖੋ
ਗਿਆਰਾਂ ਲੱਖ ਰੇਟ ਤੇ ਜ਼ਬਰਦਸਤ ਕੱਟ ਕੱਟਦੀ ਹੈ।
ਦੁੱਧ ਪਸੀ ਦੁੱਧ ਦੁੱਧ
ਦੁੱਧ ਦੁੱਧ ਕਿੰਨਾ ਦੱਸਿਆ ਜੀ ਵੀਰੇ?
ਤੇਈ ਕਿਲੋ ਆ ਬਾਈ।
ਤੇਈ ਕਿਲੋ ਦੁੱਧ। ਦੇਖੋ ਤੁਸੀਂ।
ਪੈਂਹਠ ਇੰਚ ਕਾ ਦੇਗਾ। ਤੇ ਮੋਬਾਈਲ ਨੰਬਰ?
ਲੈ ਵੀ, ਇਹ ਆ ਰਾਮਪੁਰਾ ਪਸ਼ੂ ਮੰਡੀ ਤੇ ਪਹੁੰਚੀਆਂ ਝੋਟੀਆਂ ਪੂਰੀਆਂ ਜ਼ਬਰਦਸਤ ਆ, ਲੈ ਕੇ ਬਾਈ ਪਹੁੰਚੇ ਹੈਗੇ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਠੀਕ ਆ ਜੀ, ਧੰਨਵਾਦ।